Instagram ਕੁੜੀ ਕਮਲ ਕੌਰ ਜਿਸ ਦਾ ਕਤਲ ਹੋ ਗਿਆ ਸੀਗਾ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਕਈ ਲੋਕ ਨੇ ਜਿਹੜੇ ਕਿ ਮਾੜਾ ਬੋਲ ਰਹੇ ਨੇ, ਪਰ ਕਈ ਲੋਕ ਨੇ ਜਿਹੜੇ ਕਿ ਅੰਮ੍ਰਿਤਪਾਲ ਮਹਿਰੋਂ ਦੀ ਹੱਕ ਦੇ ਵਿੱਚ ਵੀ ਆਏ ਨੇ। ਤੁਹਾਨੂੰ ਦੱਸ ਦਈਏ ਕਿ ਹੁਣ Honey Sethi ਜੋ ਕਿ ਇਨਫਲੂਐਂਸਰ ਨੇ, ਉਹ ਅੰਮ੍ਰਿਤਪਾਲ ਮਹਿਰੋਂ ਦੀ ਹੱਕ ਦੇ ਵਿੱਚ ਆਏ ਨੇ। ਸਾਡੇ ਨਾਲ ਕੋਲ ਤੇ ਨੇ, ਗੱਲਬਾਤ ਕਰਦੇ ਉਹਨਾਂ ਨਾਲ।
ਗਗਨ ਜੀ ਬੋਲਦੇ On Air ਤੋਂ?
ਹਾਂਜੀ ਹਾਂਜੀ, ਗਗਨ ਬੋਲ ਰਿਹਾ ਮੈਂ On Air ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਅ, ਸਤਿ ਸ਼੍ਰੀ ਅਕਾਲ ਜੀ। ਅ, ਤੁਸੀਂ Facebook ਤੇ ਪੋਸਟ ਪਾਈ ਆ ਅੰਮ੍ਰਿਤਪਾਲ ਮਹਿਰੋਂ ਨਾਲ ਤੁਸੀਂ ਸਪੋਰਟ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਜੀ। ਦੇਖੋ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਜ਼ਰੂਰੀ ਨਹੀਂ ਵੀ ਸਾਰਿਆਂ ਦਾ ਐਕਸ਼ਨ ਇੱਕੋ ਜਿਹਾ ਹੋਵੇ।
ਜੀ।
ਜਿਹੜਾ ਬੰਦਾ ਜਿੱਦਾਂ ਦਾ ਹੁੰਦਾ, ਉਹ ਉਦਾਂ ਦਾ ਐਕਸ਼ਨ ਕਰਦਾ।
ਜੀ।
ਮੰਨ ਲਓ ਕਦੋਂ ਸੜਕ ਤੇ ਕੋਈ ਐਕਸੀਡੈਂਟ ਹੋਇਆ ਹੁੰਦਾ, ਕੋਈ ਦੇਖ ਕੇ ਲੰਘ ਜਾਂਦੇ ਨੇ, ਕੋਈ ਖੜ ਕੇ ਵੀਡੀਓ ਬਣਾਉਣ ਲੱਗ ਜਾਂਦੇ ਨੇ, ਹਨਾ, ਤੇ ਕੋਈ ਚੱਕ ਕੇ ਹਸਪੀਟਲ ਵੀ ਲੈ ਜਾਂਦੇ ਨੇ।
ਹੂੰ। ਜੀ ਜੀ। ਹੂੰ।
ਤੇ ਕਹਿਣ ਦਾ ਮੇਰਾ ਮਤਲਬ ਇਹ ਵੀ ਜੋ ਵੀ ਮਹਿਰੋਂ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ ਜੀ।
ਤੁਹਾਨੂੰ ਲੱਗਦਾ ਕਿ ਉਹਨਾਂ ਨੇ ਠੀਕ ਕੀਤਾ ਹੈ? ਕਮਲ ਕੌਰ ਕਤਲ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਕਮਲ ਕੌਰ ਤਾਂ ਹੈ ਹੀ ਨਹੀਂ ਗਗਨ ਭਾਜੀ, ਤੁਸੀਂ ਵੀ ਗੱਲ ਨੂੰ ਸਮਝੋਗਾ।
ਜੀ।
ਕਮਲ ਕੌਰ ਆ ਨਾਮ ਉਹਦਾ? ਪੰਗਾ ਤਾਂ ਆਹੀ ਹੈ ਜੀ ਸਾਰਾ।
ਇੰਸਟਾਗ੍ਰਾਮ ਤੇ ਅਕਾਊਂਟ ਨੇਮ ਉਹੀ ਹੈ ਨਾ?
ਵੱਡੇ ਬਾਈ, ਕਮਲ ਕੌਰ ਆਹੀ ਦਾ ਪੰਗਾ ਹੈ ਵੀ ਨਾਮ ਉਹਦਾ ਕੀ ਹੈ, ਕਮਲ ਕੌਰ ਨਾਮ ਥੋੜਾ ਉਹਦਾ।
ਜੀ।
ਉਹ ਕਿਉਂ ਕਿ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ? ਕਿੰਨੀ ਵਾਰ ਉਹਨੂੰ ਸਮਝਾਇਆ, ਕਿੰਨੀ ਵਾਰ ਨਹੀਂ ਸਮਝਾਇਆ।
ਜੀ। ਜੀ।
ਮੈਂ ਇਹ ਨਹੀਂ ਕਹਿੰਦਾ ਵੀ ਕਤਲ ਕੀਤਾ ਤਾਂ ਅਸੀਂ ਉਹਦੇ ਹੱਕ 'ਚ ਹਾਂ। ਜੇ ਉਹਨੇ ਰੋਕਿਆ, ਉਹਨਾਂ ਦੀ ਪਤਾ ਨਹੀਂ ਆਪਸ 'ਚ ਕੀ ਗੱਲਬਾਤ ਹੋਈ ਹੋਣੀ।
ਜੀ।
ਇਹ ਤਾਂ ਹੁਣ ਜਿਹੜੇ ਫੜੇ ਗਏ ਆ ਜਾਂ ਜਿਹੜੇ ਆਤਮ ਸਮਰਪਣ ਜਿਨ੍ਹਾਂ ਨੇ ਕੀਤਾ, ਇਹ ਤਾਂ ਉਹ ਦੱਸ ਸਕਦੇ ਆ, ਮੈਂ ਤੁਸੀਂ ਨਹੀਂ ਨਾ ਭਾਜੀ ਦੱਸ ਸਕਦਾ।
ਜੀ ਜੀ ਬਿਲਕੁਲ ਬਿਲਕੁਲ।
ਇੰਟਰੋਗੇਸ਼ਨ 'ਚ ਦੱਸ ਸਕਦੇ ਆ ਵੀ ਜੋ ਹੋਇਆ ਤਾਂ ਮੈਂ ਠੋਕ ਕੇ ਕਹਿਣਾ ਵਧੀਆ ਹੋਇਆ ਭਾਜੀ।
ਬਾਕੀ ਤੁਹਾਨੂੰ ਜਿਹੜਾ ਸਾਰੇ ਮਾਮਲੇ ਤੋਂ ਬਾਅਦ ਲਗਾਤਾਰ ਮਤਲਬ ਕਿ ਇੱਕ ਇੰਸਟਾਗ੍ਰਾਮ ਸਫਾਈ ਅਭਿਆਨ ਚੱਲ ਰਿਹਾ ਇੱਕ ਕਿਸਮ ਦਾ, ਹੈ ਨਾ? ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ।
ਅਹ, ਪ੍ਰੀਤ ਜੱਟੀ ਹੋ ਗਈ, ਭਾਵੇਂ ਦੀਪਿਕਾ ਲੂਥਰਾ ਹੋ ਗਈ, ਹਰ ਇੱਕ ਜਣਾ ਸੌਰੀ ਮੰਗ ਰਿਹਾ।
ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਵੱਡੇ ਭਾਈ, ਸੌਰੀ ਕਿਉਂ ਮੰਗ ਰਹੇ ਭਾਜੀ?
ਜੀ।
ਤੁਸੀਂ ਆਪ ਦੱਸੋ, ਡਰ ਪਿਆ ਨਾ ਹਰੇਕ ਗੱਲ ਦਾ।
ਜੀ।
ਹੁਣ ਸਾਨੂੰ ਡਰ ਹੈ ਪੁਲਿਸ ਦਾ, ਤਾਂ ਅਸੀਂ ਜੇ ਡਰ ਹੋਵੇ ਤਾਂ ਹੀ ਅਸੀਂ ਕਾਗਜ਼ ਪੂਰੇ ਕਰਕੇ ਚੱਲਦੇ ਹਾਂ।
ਜੀ।
ਉਹ ਚੰਡੀਗੜ੍ਹ ਵੜਨ ਤੋਂ ਪਹਿਲਾਂ ਹੀ ਆਪਾਂ ਕਾਗਜ਼ ਪੂਰੇ ਜਾਂ ਬੈਲਟ ਲਾ ਲਈਦੀ ਆ।
ਹੂੰ।
ਇੱਥੇ ਕਿਉਂ ਨਹੀਂ ਲਾਉਂਦੇ? ਹੁਣ ਇੱਥੇ ਵੀ ਸਖਤਾਈ, ਹੁਣ ਉਰੇ ਵੀ ਲਾਉਣ ਲੱਗ ਗਏ।
ਜੀ।
ਹਰੇਕ ਚੀਜ਼ ਦਾ ਡਰ ਖੌਫ ਹੋਣਾ ਚਾਹੀਦਾ ਵੀਰੇ। ਹੁਣ ਜੇ ਕੋਈ I T ਦਾ ਗਲਤ ਪੋਸਟ ਪਾਉਂਦਾ, ਠੀਕ ਹੈ, ਸਾਡੇ ਤੇ ਵੀ I T ਦਾ ਪਰਚਾ ਹੋਇਆ, ਸਾਨੂੰ ਪਤਾ ਨਹੀਂ ਵੀ ਅਸੀਂ ਏਦਾਂ ਫੋਟੋ ਪਾ ਸਕਦੇ ਨਹੀਂ ਪਾ ਸਕਦੇ, ਰਿਮਾਂਡ ਤੱਕ ਕੱਟਿਆ ਸੀ, ਠੀਕ ਹੈ।
ਹੂੰ। ਜੀ।
ਉਹ ਇੰਨਾ ਸਾਨੂੰ ਡਰ ਆ, ਅਸੀਂ ਮੁੜ ਕੇ ਇਹ ਚੀਜ਼ ਨਹੀਂ ਕਰੇ, ਠੀਕ ਹੈ। ਜੇ ਅਗਲੇ ਨੂੰ ਨਹੀਂ ਡਰ, ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਸਿੱਧੇ।
ਹੂੰ।
ਮੇਰੇ ਬੇਟਾ ਜੀ, ਤੁਹਾਡਾ ਬੇਟਾ ਬੇਟੀ ਹੈ ਜਾਂ ਕੋਈ ਵੀ ਲਾ ਲਓ, ਤੁਹਾਡੇ ਬੱਚੇ ਹੈ, ਤੁਸੀਂ ਆਪ ਉਹਨਾਂ ਨੂੰ ਨਿਊਡਿਟੀ ਸਿਖਾਉਂਦੇ ਹੋ?
ਹੂੰ। ਹੂੰ।
ਫੋਰਨ ਸਿਖਾਉਂਦੇ ਹੋ? ਨਹੀਂ ਸਿਖਾਉਂਦੇ ਨਾ ਭਾਜੀ।
ਨਹੀਂ ਨਹੀਂ ਸਰ।
ਇਹਨਾਂ ਤੋਂ ਸਿੱਖਦੇ ਨਾ ਵੀ ਇਹਨੇ ਵਰਡ ਕਿਉਂ ਯੂਜ਼ ਕੀਤਾ। ਅਸੀਂ ਵੀ ਇੰਸਟਾਗ੍ਰਾਮ ਯੂਜ਼ ਕਰਦੇ ਹਾਂ, ਅਸੀਂ ਵੀ Facebook ਯੂਜ਼ ਕਰਦੇ ਹਾਂ, ਸਾਨੂੰ ਵੀ ਬਹੁਤ ਦੁਨੀਆ ਜਾਣਦੀ ਆ ਹਨਾ, ਚਾਹੇ ਉਹ ਨੈਗੇਟਿਵ ਚਾਹੇ ਪੋਜ਼ਿਟਿਵ, ਤਾਂ ਅਗਲੇ ਦੇ ਥਾਟ ਆ, ਸਾਰੇ ਤੁਹਾਨੂੰ ਗਗਨ ਹੀ ਸਹੀ ਥੋੜੀ ਸਮਝਣਗੇ, ਠੀਕ ਹੈ।
ਹੂੰ। ਹੂੰ। ਜੀ ਜੀ ਬਿਲਕੁਲ।
ਕੋਈ ਤੁਸੀਂ ਪੱਤਰਕਾਰੀ ਆਪਣੀ ਕਰਦੇ ਹੋਵੋਗੇ, ਮੇਰੇ ਵਰਗਾ ਥੱਲੇ ਕਹਿ ਦੂਗਾ ਵਿਊਜ਼ ਦੇ ਮਾਰੇ। ਜੇ ਵਿਊਜ਼ ਨਹੀਂ ਆਉਗੇ ਤੇ ਫਿਰ ਚੈਨਲ ਕਿੱਥੋਂ ਚੱਲੂ, ਤਨਖਾਹਾਂ ਕਿੱਥੋਂ ਦੇ ਹੋਣਗੀਆਂ?
ਜੀ। ਬਿਲਕੁਲ ਬਿਲਕੁਲ। ਜਦੋਂ ਅਕਸਰ ਇਹਨਾਂ ਨਾਲ ਗੱਲਬਾਤ ਹੁੰਦੀ ਹੈ ਇੰਸਟਾਗ੍ਰਾਮ ਇਨਫਲੂਐਂਸਰ ਦੇ ਨਾਲ, ਤੇ ਇਹ ਕਹਿੰਦੇ ਨੇ ਕਿ ਸਾਡੇ ਘਰੇ ਅਸੀਂ ਕਮਾਉਣ ਵਾਲੇ ਇਕੱਲੇ ਆ, ਸਾਡੇ ਪਰਿਵਾਰਕ ਮੈਂਬਰ ਦੇ ਬਹੁਤ ਮਾੜੀ ਸਥਿਤੀ ਹੈ।
ਹਾਂ ਅੱਛਾ
ਤੁਸੀਂ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਦੇ ਉੱਤੇ ਉਹਨਾਂ ਦੇ ਬਿਆਨ?
ਠੀਕ ਹੈ। ਹੁਣ ਮੈਂ ਹੁਣ ਮੈਂ ਜਿਹੜੀ ਆ ਅਖੌਤੀ ਕਮਲ ਕੌਰ ਤੇ ਹੀ ਆਉਣਾ, ਠੀਕ ਹੈ।
ਹਾਂਜੀ ਹਾਂਜੀ।
ਇਹ ਲੋਕ ਕਹਿ ਰਹੇ ਨੇ ਵੀ ਇਹਦੇ ਚਾਰ ਬੱਚੇ ਸੀ, ਏਦਾਂ ਸੀ।
ਹੂੰ।
ਜਿਹੜਾ ਉਹਦਾ ਬ੍ਰਦਰ ਹੈ, ਉਹਨੇ ਮੈਰਿਜ ਕਰਾਈ, ਉਹਦੇ ਚਾਰ ਬੱਚੇ ਹੈ।
ਹੂੰ।
ਬ੍ਰਦਰ ਤਾਂ ਸਾਰਾ ਦਿਨ ਦਾਰੂ ਪੀ ਕੇ ਖੜੇ ਰਹਿੰਦਾ, ਠੀਕ ਹੈ। ਉਹ ਚ ਹੁਣ ਉਹ ਚ ਸੰਗਤ ਦਾ ਕਸੂਰ ਹੈ?
ਨਾ।
ਤੁਸੀਂ ਦੱਸੋ ਬਾਈ, ਕਮਾਣਾ ਤਾਂ ਤੁਸੀਂ ਆਪ ਹੈ ਨਾ, ਜਾਂ ਤਾਂ ਫਿਰ ਕਹੋ ਵੀ ਕੱਲਾ ਨਿਊਡਿਟੀ ਵੇਚ ਕੇ ਹੀ ਪੈਸਾ ਕਮਾਇਆ ਜਾ ਸਕਦਾ।
ਜੀ ਬਿਲਕੁਲ।
ਅਸੀਂ ਬਿਜ਼ਨਸ ਨਹੀਂ ਕਰਦੇ ਵੀਰੇ, ਸਾਡੇ ਨਾਲ ਬੰਦੇ ਨਹੀਂ ਜੁੜੇ ਹੋਏ, ਅਸੀਂ ਜੀਐਸਟੀ ਨਹੀਂ ਭਰਦੇ, ਸਾਡਾ ਵੀ ਕੰਮ ਹੈ। ਫਿਰ ਤਾਂ ਅਸੀਂ ਐਂ ਕਹਿਣ ਲੱਗੇ ਨਾ ਮੇਰੇ ਸੋਹਣੇ ਸਬਸਕ੍ਰਾਈਬਰ ਨੇ ਦੋ ਤਿੰਨ ਲੱਖ, ਵੀ ਮੈਂ ਤਾਂ ਸਵੇਰ ਤੋਂ ਗਾਲਾਂ ਕੱਢਣ ਲੱਗ ਪੈਣਾ, ਮੈਨੂੰ ਪੈਸੇ ਆਉਣ ਲੱਗ ਜਾਣਗੇ। ਇਹ ਤਾਂ ਸੋਚ ਹੈ। ਫਿਰ ਉਹਨੂੰ ਮਿਲਿਆ ਕੀ? ਚਾਰ ਲੱਖ ਫਾਲੋਅਰ ਸੀ, ਚਾਰ ਬੰਦੇ ਨਹੀਂ ਇਕੱਠੇ ਹੋਏ, ਨਹੀਂ ਹੋਏ ਨਾ।
ਬਿਲਕੁਲ। ਅ, ਤੁਹਾਨੂੰ ਪਤਾ ਲੱਗਿਆ ਹੁਣੇ ਹੁਣੇ ਕਿ ਅੰਮ੍ਰਿਤਪਾਲ ਮਹਿਰੋਂ ਦੀ ਇੰਸਟਾਗ੍ਰਾਮ ਅਕਾਊਂਟ ਜਿਹੜਾ ਕਿ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ?
ਉਹ ਨਹੀਂ ਮੈਨੂੰ ਪਤਾ ਲੱਗਿਆ ਬਾਈ, ਮੈਂ ਕੰਮ 'ਚ ਬਿਜ਼ੀ ਸੀ। ਕਰ ਦਿੱਤਾ ਜਾਣ, ਕਰ ਦਿੰਦੇ, ਆਪਣੀ ਮਰਜ਼ੀ ਹੈ ਬਾਈ ਉਹਨਾਂ ਦੀ।
ਓਕੇ। ਵੈਸੇ ਉਹਨਾਂ ਦਾ ਬੈਨ ਹੋਇਆ ਅਕਾਊਂਟ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਬਾਰੇ?
ਬਾਈ ਦੇਖੋ, ਆਵਾਜ਼ ਸੱਚ ਦੀ ਚੱਕ ਰਹੇ ਆ ਸਾਰੇ ਭਰਾ, ਤੁਹਾਡੇ ਸਾਹਮਣੇ ਵੀ ਮੈਜੋਰਟੀ ਸਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ 'ਚ ਹੈ, ਹਨਾ।
ਹੂੰ ਹੂੰ
ਉਹਨੇ ਸਾਡੇ ਬੱਚਿਆਂ ਲਈ, ਉਹਨੇ ਸਾਡੇ Punjab ਲਈ, ਉਹਨੇ ਸਾਡੀ ਵਿਰਾਸਤ ਲਈ ਕੀਤਾ, ਚਾਹੇ ਉਹਨੂੰ ਅੰਦਰ ਰਹਿਣਾ ਪੈਣਾ ਜਿੱਦਾਂ ਮਰਜ਼ੀ ਹੈ ਹਨਾ।
ਹੂੰ ਹੂੰ ਹੂੰ
ਅਗਲੇ ਨੂੰ ਨਹੀਂ ਪਤਾ, ਉਹ ਨਿਆਣਾ ਥੋੜੀ ਆ, ਉਹਨੂੰ ਵੀ ਇਲਜ਼ਾਮ ਪਤਾ, ਪਰ ਅਗਲੇ ਕੋਲ ਨਹੀਂ ਗੱਲ ਟੋਲਰੇਬਲ ਹੋਈ ਹਨਾ।
ਜੀ ਬਿਲਕੁਲ।
ਸਾਡੇ ਵਰਗਾ ਹੁੰਦਾ ਪੋਸਟ ਪਾ ਦਿੰਦਾ, ਅਗਲੇ ਦੀ ਮਰਜ਼ੀ ਉਹਨੇ ਜਿਵੇਂ ਕੀਤਾ, ਪਰ ਜੋ ਕੀਤਾ ਜਾਣੀ ਕਿ ਤੁਸੀਂ ਸਾਡੇ ਤੋਂ ਵਿਊ ਪੁੱਛਦੇ ਹੋ ਵੀ ਵੀ ਤੁਹਾਡਾ ਕੀ ਹੈ, ਪਹਿਲਾਂ ਉਹਨੇ ਸਮਝਾਇਆ ਵੀ ਹੈ ਤੁਹਾਡਾ।
ਹੂੰ ਹੂੰ
ਤੁਸੀਂ ਇਹ ਪੁੱਛਦੇ ਹੋ ਵੀ ਤੁਸੀਂ ਪੋਸਟ ਪਾਈ ਹੈ ਕਿਸ ਪਰਪਸ ਨਾਲ ਪਾਈ ਹੈ, ਏਦਾਂ ਹੀ ਕਹਿੰਦੇ ਹੋ ਨਾ।
ਹੂੰ ਜੀ ਜੀ।
ਅਸੀਂ ਉਹਨਾਂ ਦੇ ਸਪੋਰਟ 'ਚ ਵੀਰੇ ਪਾਈ ਹੈ, ਜੋ ਉਹਨਾਂ ਨੇ ਕੀਤਾ ਉਹ ਸਹੀ ਕੀਤਾ।
ਹੂੰ
ਕਤਲ ਕਰਨਾ ਨਹੀਂ ਕਰਨਾ ਇਹ ਉਹਨਾਂ ਦੀ ਨਿੱਜੀ ਚੁਆਇਸ ਹੈ, ਪਰ ਗਲਤ ਨੂੰ ਗਲਤ ਹੀ ਕਵਾਂਗੇ ਅਸੀਂ
ਹੂੰ ਬਿਲਕੁਲ ਬਿਲਕੁਲ। ਹੁਣ ਹੁਣ ਜਿਹੜੇ ਲੋਕ ਸੋਰੀ ਮੰਗ ਰਹੇ ਨੇ, ਮਾਫੀਆ ਮੰਗ ਰਹੇ ਨੇ ਇੰਸਟਾਗ੍ਰਾਮ ਤੇ ਆ ਕੇ।
ਜੀ। ਬਾਈ ਅੱਜ ਤੱਕ ਕਿਉਂ ਨਹੀਂ ਮੰਗੀ? ਹੁਣ ਤੁਹਾਨੂੰ ਆ ਲੁਥਰਾ ਦੀ ਹੈ, ਕੱਲ ਰੋਂਦੀ ਸੀਗੀ ਭਾਜੀ, ਲੁਥਰਾ ਸੀਗੀ, ਠੀਕ ਹੈ।
ਜੀ ਬਿਲਕੁਲ। ਹੂੰ
ਹੁਣ ਇਹਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਠੀਕ ਹੈ।
ਹੂੰ
ਇਹ ਹੁਣ ਇਹੋ ਜਿਹੇ ਵਰਡ ਯੂਜ਼ ਕਰਦੀ ਸੀ, ਵੱਡੇ ਆ ਏਦਾਂ ਏਦਾਂ, ਤੁਹਾਨੂੰ ਵੀ ਸਮਝ ਆ ਰਹੀ ਕਿਹਦੀ ਗੱਲ ਕਰਦੀ ਸੀ, ਠੀਕ ਹੈ।
ਹਾਂਜੀ ਬਿਲਕੁਲ। ਹੂੰ
ਕੱਲ ਤੂੰ ਸਿਕਿਉਰਿਟੀ ਮੰਗਦੀ ਹੈ, ਕਿਉਂ? ਤੂੰ ਸ਼ਹੀਦ ਪਰਿਵਾਰ ਚੋਂ ਆ? ਤੇਰੀ ਕੋਈ ਕੁਰਬਾਨੀ ਹੈ Punjab ਵਾਸਤੇ?
ਅੱਛਾ।
ਤੂੰ ਆਪਣੇ ਨਿੱਜੀ ਫਾਇਦੇ ਲਈ ਕਦੀ ਕੱਪੜੇ ਅੱਧੇ ਲਾਉਣੀ ਹੈ, ਕਦੇ ਕੀ ਕਰਦੀ, ਕਿਹਦੀ ਨਹੀਂ ਕਰਦੀ, ਹਨਾ।
ਹੂੰ ਹੂੰ
ਤੇ ਇਹਨੂੰ ਤੂੰ ਬਾਅਦ ਚੋਂ ਸਿਕਿਉਰਿਟੀ ਕਿਵੇਂ ਕਹਿ ਸਕਦੀ ਹੈ? ਅੱਛਾ ਫਿਰ ਤੂੰ ਕੱਲ ਨੂੰ ਤਾਂ ਬਾਈ Punjab ਪੁਲਿਸ ਕੋਲ ਤਾਂ ਪਹਿਲਾਂ ਮੁਲਾਜ਼ਮ ਨਹੀਂ ਪੂਰੇ ਹੁੰਦੇ। ਹੁਣ ਸਾਡੇ ਹਲਕਾ ਪੈਲ ਦੇ ਵਿੱਚ ਪੈਲ ਥਾਣੇ ਆ ਬਾਈ, ਉੱਥੇ ਸੋਲਾਂ ਮੁਲਾਜ਼ਮ ਨੇ ਜੀ, ਪਿੰਡ ਲੱਗਦੇ ਨੇ ਨੱਬੇ।
ਜੀ। ਹੂੰ
ਹੁਣ ਅਸੀਂ ਕਸੂਰ ਕਰਦੇ ਆ Punjab ਪੁਲਿਸ ਦਾ ਵੀ ਇਹ ਪਿੱਛੇ ਨਹੀਂ ਆਉਂਦੀ, ਏਦਾਂ ਨਹੀਂ। ਅਗਲਾ ਕੀ ਕਰੇ? ਹੁਣ ਜੇ ਤੁਹਾਨੂੰ ਸਿਕਿਉਰਟੀਆਂ ਦੇਣ ਬਹਿ ਗਏ, ਠੀਕ ਹੈ, ਆ ਮੈਨੂੰ ਮਹੀਨੇ ਲਈ ਸਿਕਿਉਰਿਟੀ ਦਿੱਤੀ, ਮੈਂ ਆਪ ਕਿਹਾ ਵੀ ਠੀਕ ਆ, ਮੈਂ ਆਪਣੀ ਪੀਐਸਓ ਅਫੋਰਡ ਕਰ ਸਕਦਾ, ਮੈਂ ਆਪਣੀ ਗੱਲ ਕਰਦਾ, ਠੀਕ ਹੈ।
ਹੂੰ
ਮੈਨੂੰ ਵੀ ਤਾਂ ਥ੍ਰੈਟ ਸਾਰਾ ਕੁਝ ਪਤਾ ਜੋ ਵੀ ਹੋਇਆ, ਬਟ ਮੈਂ ਅਫੋਰਡ ਕਰ ਸਕਦਾ, ਮੈਂ ਵੀਰੇ ਆਪਣਾ ਨਾਲ ਚੱਲਦਾ, ਠੀਕ ਹੈ।
ਹੂੰ ਹੂੰ
ਜੇ ਸਾਰਿਆਂ ਨੂੰ ਐਵੇਂ ਇੰਸਟਾਗ੍ਰਾਮ ਵਾਲਿਆਂ ਨੂੰ, ਫੇਸਬੁੱਕੀਆਂ ਨੂੰ ਸਾਨੂੰ ਸਿਕਿਉਰਟੀਆਂ ਮਿਲਣ ਲੱਗ ਪਈਆਂ, ਤੇ ਇਹਦਾ ਮਤਲਬ ਫਿਰ Punjab ਪੁਲਿਸ ਤਾਂ Facebook ਤੇ ਇੰਸਟਾਗ੍ਰਾਮ ਦੀ ਸਿਕਿਉਰਿਟੀ ਕਰੂਗੀ, ਫਿਰ ਨਹੀਂ ਉਹ Punjab ਬਾਕੀਆਂ ਦੇ ਜਿਹੜਾ ਮੁੱਦੇ ਹੁੰਦੇ।
ਹੂੰ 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 ਤੇ ਮੇਰਾ ਹੁਣ ਆਖਰੀ ਸਵਾਲ ਆ ਕਿ ਇਸ ਤਰ੍ਹਾਂ ਦੇ ਕੰਮ ਕਰਨ ਦੇ ਨਾਲ ਜੋ ਅੰਮ੍ਰਿਤਪਾਲ ਮਹਿਰੋਂ ਜੀ ਨੇ ਕੀਤਾ ਆ, ਕਿ ਇਸ ਦੇ ਨਾਲ ਹੁਣ ਇੰਸਟਾਗ੍ਰਾਮ ਗੰਦਗੀ ਦੇ ਵਿੱਚ ਠੱਲ ਪੈ ਸਕਦੀ ਆ?
ਹੂੰ ਹੂੰ ਬਿਲਕੁਲ ਪੈ ਰਹੀ ਹੈ, ਕੱਲ ਦੀ ਪੈ ਨਹੀਂ ਰਹੀ ਭਾਜੀ, ਪੈ ਰਹੀ ਹੈ ਨਾ
ਬਿਲਕੁਲ। ਤੇ ਲੱਗਦਾ ਕਿ ਅੱਗੇ ਆਉਣ ਵਾਲੀ ਨੌਜਵਾਨ ਪੀੜ੍ਹੀ, ਹੁਣ ਤਾਂ ਤਿੰਨ ਇੱਕ ਹੋਰ ਨੌਜਵਾਨ ਨੇ, ਉਹ ਵੀ ਮਾਫੀਆ ਮੰਗ ਰਹੇ ਨੇ, ਤੁਹਾਨੂੰ ਲੱਗਦਾ ਕਿ ਹੁਣ ਆਉਣ
ਬਾਈ। ਉਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕੀ ਕਹਿੰਦੇ, ਤੁਸੀਂ ਕਿੱਡਾ ਵੱਡਾ ਪੱਤਰਕਾਰ ਅਦਾਰਾ ਚਲਾਉਂਦੇ ਹੋ, ਠੀਕ ਹੈ।
ਇਸ ਵੀਡੀਓ ਨੂੰ ਨਾ ਦੇਖੋ? ਜੀ ਜੀ
ਤੁਸੀਂ ਅੱਜ ਤੱਕ ਬਾਈ ਜੀ ਸਾਲਾ ਵਰਡ ਨਹੀਂ ਯੂਜ਼ ਕੀਤਾ, ਕੀ ਤੁਹਾਡਾ ਚੈਨਲ ਨਹੀਂ ਚੱਲਦਾ?
ਜੀ। ਹਰ ਇੱਕ ਚੀਜ਼ ਦੀ ਮਰਿਆਦਾ ਹੁੰਦੀ ਹੈ ਨਾ।
ਮਰਿਆਦਾ ਹੁੰਦੀ ਹੈ ਨਾ। ਅਗਲਾ ਪਹਿਲਾਂ ਹੀ ਕਹਿੰਦਾ, ਅਗਲਾ ਕਹਿੰਦਾ ਸਾਡੇ ਤੋਂ ਤਾਂ ਗਾਲਾਂ ਨਿਕਲ ਜਾਂਦੀਆਂ, ਐਂ ਕਹਿੰਦਾ, ਠੋਕ ਕੇ ਕਹਿੰਦਾ ਕਿ ਪ੍ਰਸ਼ਾਸਨ ਨੂੰ ਉਹ ਦਿਖਦਾ ਨਹੀਂ। ਪ੍ਰਸ਼ਾਸਨ ਇਹ ਗੱਲ ਕਹਿੰਦਾ ਵੀ ਕੋਈ ਸਲੈਂਸਰ ਪਾਉਂਦਾ ਉਹਦਾ ਚਲਾਨ ਕੱਟਿਆ ਜਾਂਦਾ, ਇਹਨਾਂ ਦੇ ਵੀ ਪਾਓ ਵੀ ਇਹਨੇ ਗਾਲ ਕੱਢੀ ਸੀ, ਆਹ ਇਹਨੂੰ ਰਿਵਾਰਡ ਮਿਲਿਆ, ਆਹ ਨੇ ਚੈਨੀ ਚੋਰੀ ਕੀਤੀ ਸੀ, ਆਹ ਇਹਦੀਆਂ ਲੱਤਾਂ ਤੋੜੀਆਂ। ਪਤਾ ਲੱਗੇ ਸਾਡੇ ਵਰਗਿਆਂ ਨੂੰ ਡਰ ਪਵੇ ਵੀ ਅਸੀਂ ਇੱਥੇ ਬਕਵਾਸ ਨਹੀਂ ਕਰ ਸਕਦੇ।
ਹੂੰ
ਚੈਨਲ ਤਾਂ ਹਰੇਕ ਬਣਾ ਲੈਂਦਾ ਭਾਜੀ ਮੂੰਹ ਚੱਕ ਕੇ, ਹਨਾ।
ਹੂੰ ਹੂੰ ਬਿਲਕੁਲ।
ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹਨੇ ਜਿਹਨੇ ਫੋਲੋ ਕੀਤਾ, ਧਿਆਨ ਨਾਲ ਮੇਰੀ ਗੱਲ ਸੁਣਿਓ ਵੀਰੇ, ਜਿਹਨੇ ਜਿਹਨੇ ਫੋਲੋ ਕੀਤਾ, ਮੰਨ ਲਓ ਹੁਣ ਤਿੰਨ ਲੱਖ ਨੱਬੇ ਹਜ਼ਾਰ ਫੋਲੋਅਰ ਸੀਗੇ ਉਹਦੇ ਉਹਦੇ ਕੰਚਨ ਕੁਮਾਰੀ ਦੇ, ਉਹ ਕੱਲ ਕੱਲ ਚ ਦੇਖ ਲਓ ਤੇਰਾਂ ਹਜ਼ਾਰ ਵੱਧ ਗਏ, ਚਾਰ ਲੱਖ ਤਿੰਨ ਹਜ਼ਾਰ ਹੋ ਗਏ, ਠੀਕ ਹੈ।
ਜੀ ਜੀ। ਹੂੰ ਹੂੰ ਹਾਂਜੀ। ਹੂੰ
ਮੈਂ ਕਹਿੰਦਾ ਇੱਕ ਬੰਦਾ ਆਉਣਾ ਚਾਹੀਦਾ ਜਿਹੜਾ ਦੱਸੇ ਵੀ ਇਹਨੂੰ ਫੋਲੋ ਕਰਦਾ, ਵੀ ਇਹ ਜੇ ਮੈਂ ਹਨੀ ਨੇ ਫੋਲੋ ਕੀਤਾ ਨਾ ਕਮਲ ਕੌਰ ਨੂੰ, ਤਾਂ ਉਹਨੂੰ ਜੱਗ ਜ਼ਾਹਿਰ ਕਰਨਾ ਚਾਹੁੰਦਾ ਵੀ ਹਨੀ ਇਹਦੀ ਅਥਾਰਟੀ ਇਹਨੂੰ ਮੰਨਦਾ ਵੀ ਹਾਂ ਇਹਨੂੰ ਫੋਲੋ ਕਰਨਾ ਚਾਹੀਦਾ, ਉਹਦਾ ਰੱਜ ਕੇ ਜਲੂਸ ਕੱਢਣਾ ਚਾਹੀਦਾ ਜੇ ਮੈਂ ਵੀ ਫੋਲੋ ਕਰਦਾ।
ਜੀ। ਹੂੰ ਹੁਣ ਸਾਰੇ ਜਣੇ ਤਾਂ ਸੁਧਰ ਗਏ, ਮਤਲਬ ਹੁਣ ਇੱਕ ਲਾਸਟ ਚਿਹਰਾ ਹੈਗਾ ਆ ਪ੍ਰੋਡਿਊਸਰ D X X X, ਕੀ ਲੱਗਦਾ ਕਿ ਉਹ ਵੀ ਵੀਡੀਓ ਬਣਾਉਣ ਤੋਂ ਰੁਕਣਗੇ?
ਜੀ। ਉਹ ਫਿਲਹਾਲ ਤਾਂ ਭਾਜੀ ਪਾ ਨਹੀਂ ਰਿਹਾ। ਜੇ ਮਹਿਰੋਂ ਨੇ ਉਦੋਂ ਪਹਿਲਾਂ ਸ਼ੁਰੂ ਕੀਤਾ ਸੀ, ਸਾਡੇ ਵਰਗੇ ਉਹਦੇ ਨਾਲ ਖੜੇ ਹੋ ਜਾਂਦੇ ਹਨਾ।
ਜੀ। ਹੂੰ
ਸਾਨੂੰ ਵੀ ਹੁਣ ਪੁਲਿਸ ਬੁਲਾਊਗੀ, ਪੁੱਛੂਗੀ, ਜੋ ਹੋਊਗਾ ਜਵਾਬ ਅਗਲੇ ਦਾ।
ਹੂੰ
ਉਹਨਾਂ ਨੇ ਅਮਨ ਕਾਨੂੰਨ ਸ਼ਾਂਤੀ ਰੱਖਣੀ ਆ, ਉਹਨਾਂ ਦੀ ਜੌਬ ਹੈ ਹਨਾ।
ਜੀ ਬਿਲਕੁਲ।
ਤੇ ਸਾਡੀ ਇਹ ਜੌਬ ਹੈ ਵੀ ਜੋ ਸਾਨੂੰ ਸਹੀ ਲੱਗਿਆ ਸੀ ਉਹਦੇ ਅਸੀਂ ਪੁਲਿਸ ਦੇ ਹੱਕ 'ਚ ਵੀ ਪੋਸਟਾਂ ਪਾਉਂਦੇ ਆ।
ਹੂੰ
ਜਦੋਂ ਮਹਿਰੋਂ ਨੇ ਡੀ ਐਕਸ ਐਕਸ ਨੂੰ ਰੋਕਿਆ ਸੀ, ਇਹ Punjab ਦੇ ਵਿੱਚ ਕੌਣ ਲੈ ਕੇ ਆਇਆ?
ਜੀ। ਹੂੰ
ਕੀ ਡੀ ਐਕਸ ਐਸ ਤੋਂ ਪਹਿਲਾਂ ਕੋਈ ਚੈਨਲ ਸੀ ਜਿਹੜਾ ਏਦਾਂ ਗਾਲਾਂ ਕੱਢਦਾ?
ਨਹੀਂ, ਬਿਲਕੁਲ ਨਹੀਂ।
ਜੇ ਤੁਸੀਂ ਇਹ ਗੱਲ ਕਹਿੰਦੇ ਹੋ, ਕਈ ਬੰਦੇ ਕੀ ਕਰ ਰਹੇ ਨੇ, ਗੱਲ ਕਰ ਰਹੇ ਨੇ ਵੀ ਪੋਰਨ ਵੀ ਚੱਲਦਾ, ਠੀਕ ਹੈ, ਉਹ ਉਹਨਾਂ ਦੀ ਆਪਣੀ ਚੁਆਇਸ ਹੈ, ਉਹਨਾਂ ਦੀ ਫੀਡ 'ਚ ਨਹੀਂ ਆਉਂਦਾ, ਠੀਕ ਹੈ।
ਬਿਲ ਹੂੰ ਬਿਲਕੁਲ।
ਉਹ ਉਹਨੂੰ ਸਰਚ ਕਰਦੇ ਆ, ਪੇਡ ਕਰਕੇ ਦੇਖਦੇ ਆ, ਠੀਕ ਹੈ।
ਹੂੰ ਹੂੰ
ਇਹ ਜੁਗਾ ਜੁਗਾ ਤੋਂ ਚੱਲਦਾ ਆ ਰਿਹਾ, ਅਗਲਾ ਆਪਣਾ ਪ੍ਰਾਈਵੇਟ ਦੇਖਦਾ ਨਹੀਂ ਦੇਖਦਾ, ਇਹ ਉਹਦੀ ਚੁਆਇਸ ਹੈ।
ਹੂੰ
ਪਰ ਹੁਣ ਪਰਿਵਾਰ 'ਚ ਬਹਿ ਕੇ, ਗਗਨ ਜੀ ਤੁਸੀਂ ਦੱਸੋ, ਹੁਣ ਤੁਸੀਂ ਸੁਲਝੇ ਹੋਏ ਪੱਤਰਕਾਰ ਹੋ, ਤੁਸੀਂ ਪਰਿਵਾਰ 'ਚ ਬੈਠ ਕੇ ਐਵੇਂ ਆਰਾਮ ਨਾਲ ਪੂਰੀ ਆਵਾਜ਼ ਛੱਡ ਕੇ ਇੰਸਟਾਗ੍ਰਾਮ ਖੋਲ ਸਕਦੇ?
ਹੂੰ ਬਿਲਕੁਲ ਵੀ ਨਹੀਂ।
ਨਹੀਂ ਨਾ।
ਨਹੀਂ।
ਫਿਰ ਦੇਖੋ ਤੁਸੀਂ ਆਪ ਇੱਕ ਦਰਦੀ ਬੰਦੇ ਹੋ, ਆਪ ਕਹਿ ਰਹੇ ਹੋ, ਠੀਕ ਹੈ, ਤੁਹਾਡੇ ਔਨਰ ਜਾਂ ਸਾਰੇ ਲਾ ਲਓ ਪੱਤਰਕਾਰਾਂ ਨੂੰ ਬਾਈ ਸਭ ਨਾਲੋਂ ਵੱਧ ਪਤਾ ਹੁੰਦਾ, ਉਹ ਆਪ ਵਿਊ ਨਹੀਂ ਦੇ ਸਕਦੇ, ਉਹਨਾਂ ਦਾ ਕੰਮ ਹੈ ਵਿਊ ਲੈਣਾ ਨਾ ਜੀ ਦੇਣਾ, ਠੀਕ ਹੈ।
ਹੂੰ ਹੂੰ ਜੀ ਜੀ।
ਤੁਹਾਡੇ ਮਨ 'ਚ ਜਿਹੜੀ ਗੱਲ ਹੈ ਤੁਸੀਂ ਆਪਣੇ ਖੁੱਲੇ ਵਿਚਾਰ ਨਹੀਂ ਰੱਖ ਸਕਦੇ, ਅਸੀਂ ਰੱਖ ਸਕਦੇ ਹਾਂ, ਅਸੀਂ ਦੇ ਰਹੇ ਹਾਂ ਵੀ ਅਸੀਂ ਸਪੋਰਟ 'ਚ ਖੜੇ ਹਾਂ, ਠੀਕ ਹੈ।
ਨਹੀਂ। ਹੂੰ
ਕਤਲ ਕਰਨਾ ਨਹੀਂ ਕਰਨਾ, ਲੱਤ ਬਾਂਹ ਤੋੜਨੀ, ਵਾਰਨਿੰਗ ਦੇਣੀ, ਇਹ ਬੰਦੇ ਦੀ ਮੈਂਟਲ ਸਿਚੁਏਸ਼ਨ ਤੇ ਡਿਪੈਂਡ ਕਰਦਾ ਹੈ।
ਬਿਲਕੁਲ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵੀ ਕਿਤੇ ਲੜਾਈ ਹੁੰਦੀ ਹੈ, ਕੋਈ ਤਾਂ ਅਗਲਾ ਉਹਦੀ ਕਿਰਪਾਨਾਂ ਨਾਲ ਬਾਹਾਂ ਲੱਤਾਂ ਵੱਢ ਦਿੰਦਾ, ਕੋਈ ਥੱਪੜ ਮਾਰਦਾ, ਕੋਈ ਗਾਲਾਂ ਨਾਲ ਸਬਰ ਕਰ ਲੈਂਦਾ।
ਹੂੰ ਹੂੰ
ਇਹ ਉਹਦੀ ਮੈਂਟੈਲਿਟੀ ਹੈ ਵੀ ਉਹਨੂੰ ਕਿੰਨਾ ਗੁੱਸਾ ਆਉਂਦਾ, ਉਹ ਕਿਸੇ ਗੱਲ ਦਾ ਕਿਵੇਂ ਐਕਸ਼ਨ ਲੈਂਦਾ।
ਬਿਲਕੁਲ।
ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਇਹ ਸੀਗੇ ਸਾਡੇ ਨਾਲ ਇੰਸਟਾਗ੍ਰਾਮ ਇਨਫਲੂਐਂਸਰ Honey Sethi, ਜੋ ਕਿ ਕਹਿ ਰਹੇ ਨੇ ਕਿ ਅਸੀਂ ਹਿੱਕ ਠੋਕ ਕੇ ਅੰਮ੍ਰਿਤਪਾਲ ਮਹਿਰੋਂ ਨਾਲ ਹਾਂ, ਜੋ ਵੀ ਹੁੰਦਾ ਆ ਠੀਕ ਹੋਇਆ। ਇੰਸਟਾਗ੍ਰਾਮ ਦੇ ਵਿੱਚ ਕਾਫੀ ਗੰਦਗੀ ਫੈਲਾਈ ਹੋਈ ਸੀਗੀ ਇਨਫਲੂਐਂਸਰਾਂ ਨੇ, ਪਰ ਹੁਣ ਕਈ ਕਾਫੀ ਹੱਦ ਤੱਕ ਜਿਹੜੀ ਕਿ ਉਸ ਗੰਦਗੀ ਦੇ ਵਿੱਚ ਠੱਲ ਪੈ ਚੁੱਕੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਦੇ ਬਾਰੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।